ਉੱਨੀ ਸੌ ਚੁਰਾਸੀ ਦਾ ਦਰਦ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਜੋ ਜੋ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਸਾਥੀ ਰਹੇ ਆ, ਜੋ ਕਿ ਹਮੇਸ਼ਾ ਹੀ ਸਿੱਖ ਸੰਘਰਸ਼ਾਂ ਦੇ ਮੋਹਰੀ ਰਹੇ ਆ।
ਰਾਜਸਥਾਨ 'ਚ ਬੀਜੇਪੀ ਦੀ ਦਖਲਅੰਦਾਜ਼ੀ ਕੋਈ ਨਿਵੇਕਲੀ ਗੱਲ ਨਹੀਂ ਹੈ। ਬੀਜੇਪੀ ਸਿੱਖਾਂ ਦੇ ਸਿਧਾਂਤ 'ਤੇ ਵਾਰ ਕਰ ਰਹੀ ਹੈ। ਜਦੋਂ ਕਾਂਗਰਸ ਤੇ ਦਾ ਜੁਰਮ ਸਿਖਰਾਂ 'ਤੇ ਸੀਗਾ, ਦਰਬਾਰ ਸਾਹਿਬ ਢਹਿ ਢੇਰੀ ਕੀਤਾ, ਟੈਂਕਾਂ ਤੋਪਾਂ ਨਾਲੇ ਲੋਥਾਂ ਦੇ ਢੇਰ ਲਾਤੇ, ਸਾਰਾ ਸਰੋਵਰ ਲਾਲ ਹੋ ਗਿਆ। ਸਿੱਖਾਂ ਦੇ ਮਨ 'ਚ ਬੜਾ ਵੱਡਾ ਰੋਹ ਤੇ ਗੁੱਸਾ ਸੀ ਕਾਂਗਰਸ ਪ੍ਰਤੀ। ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹੈ, ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਤੋਂ ਲੈ ਲਈਏ ਆਪਾਂ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਵਿੱਚ। ਅੱਜ ਤੁਹਾਨੂੰ ਰੂਬਰੂ ਕਰਾਉਣ ਲੱਗੇ ਹਾਂ Tejinderpal Singh ji Timma ਨਾਲ। ਉੱਨੀ ਸੌ ਚੁਰਾਸੀ ਦਾ ਦਰਦ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਜੋ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਸਾਥੀ ਰਹੇ ਆ, ਜੋ ਕਿ ਹਮੇਸ਼ਾ ਹੀ ਸਿੱਖ ਸੰਘਰਸ਼ਾਂ ਦੇ ਮੋਹਰੀ ਰਹੇ ਆ। ਅੱਜ ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ ਰਾਜਸਥਾਨ ਦੇ ਸਿੱਖ ਮੁੱਦਿਆਂ ਬਾਰੇ। ਟਿੰਮਾ ਜੀ, ਤੁਹਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਾਜਸਥਾਨ ਦੇ ਗੁਰਦੁਆਰਿਆਂ 'ਚ ਬੀਜੇਪੀ ਕਿਉਂ ਦਖਲਅੰਦਾਜ਼ੀ ਦੇ ਰਹੀ ਹੈ ਜੀ?
ਖੁਸ਼ਪ੍ਰੀਤ ਜੀ, ਤੁਹਾਨੂੰ ਬੜੀ ਸਪਸ਼ਟ ਗੱਲ ਦੱਸਾਂ, ਰਾਜਸਥਾਨ 'ਚ ਬੀਜੇਪੀ ਦੀ ਦਖਲਅੰਦਾਜ਼ੀ ਕੋਈ ਨਿਵੇਕਲੀ ਗੱਲ ਨਹੀਂ ਹੈ। ਕਾਂਗਰਸ ਨੇ ਹਮੇਸ਼ਾ ਸਿੱਖਾਂ ਦੇ ਸਰੀਰ ਮਾਰੇ ਹੈ, ਬੀਜੇਪੀ ਸਿੱਖਾਂ ਦੇ ਸਿਧਾਂਤ 'ਤੇ ਵਾਰ ਕਰ ਰਹੀ ਹੈ। ਸਿੱਖਾਂ ਨੇ ਬੜਾ ਭਰੋਸੇ ਨਾਲੇ, ਬੜੇ ਵਿਸ਼ਵਾਸ ਨਾਲੇ ਬੀਜੇਪੀ ਦਾ ਸਾਥ ਦਿੱਤਾ। ਜਦੋਂ ਕਾਂਗਰਸ ਤੇ ਦਾ ਜੁਰਮ ਸਿਖਰਾਂ 'ਤੇ ਸੀਗਾ, ਦਰਬਾਰ ਸਾਹਿਬ ਢਹਿ ਢੇਰੀ ਕੀਤਾ, ਟੈਂਕਾਂ ਤੋਪਾਂ ਨਾਲੇ ਲੋਥਾਂ ਦੇ ਢੇਰ ਲਾਤੇ, ਸਾਰਾ ਸਰੋਵਰ ਲਾਲ ਹੋ ਗਿਆ। ਸਿੱਖਾਂ ਦੇ ਮਨ 'ਚ ਬੜਾ ਵੱਡਾ ਰੋਹ ਤੇ ਗੁੱਸਾ ਸੀ ਕਾਂਗਰਸ ਪ੍ਰਤੀ। ਉਸ ਦਰਮਿਆਨ ਸਿੱਖਾਂ ਨੇ ਆਪਣੇ ਵਿਸ਼ਵਾਸ ਦੀ ਤੰਦ ਬੀਜੇਪੀ ਨਾਲ ਜੋੜੀ, ਪਰ ਖਦਸ਼ਾ ਸ਼ੁਰੂ 'ਚ ਮਨ ਸੀਗਾ ਵੀ ਬੀਜੇਪੀ ਦੀਆਂ ਨੀਤੀਆਂ ਤੇ ਰੀਤੀਆਂ ਸਿੱਖਾਂ ਦੇ ਫਿੱਟ ਨਹੀਂ ਬੈਠਣਗੀਆਂ। ਇਹ ਮਨ 'ਚ ਖਦਸ਼ਾ ਸੀਗਾ ਤੇ ਖਦਸ਼ਾ ਅੱਜ ਸਾਕਾਰ ਹੋਣ ਲੱਗ ਗਿਆ ਜਦੋਂ ਅਸੀਂ ਵੇਖਿਆ ਵੀ ਬੀਜੇਪੀ ਤੇ ਆਰਐਸਐਸ ਸਿੱਖਾਂ ਦੇ ਸਿਧਾਂਤਾਂ ਤੇ ਵਾਰ ਕਰ ਰਹੇ ਹੈ, ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਕਰ ਰਹੇ ਹੈ, ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹੈ। ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਤੋਂ ਲੈ ਲਈਏ ਆਪਾਂ, ਇਹਨਾਂ ਨੇ ਮਾਧੋ ਦਾਸ ਬੈਰਾਗੀ ਕਹਿ ਕੇ ਉਹਦੀ ਸ਼ਤਾਬਦੀ ਮਨਾਈ, ਵੀ ਹਰ ਪੱਖੋਂ ਇਹਨਾਂ ਨੇ ਸਿੱਖਾਂ ਦੇ ਇਤਿਹਾਸ ਨੂੰ ਤੋੜਿਆ ਤੇ ਮਰੋੜਿਆ। ਇਸ ਗੱਲ ਦਾ ਜਦੋਂ ਸਿੱਖਾਂ ਨੂੰ ਮਹਿਸੂਸ ਹੋਇਆ ਵੀ ਬੀਜੇਪੀ ਜਿਹੜੀ ਹੈ ਸਿੱਖਾਂ ਵਾਸਤੇ ਕਾਂਗਰਸ ਤੋਂ ਜ਼ਿਆਦਾ ਘਾਤਕ ਹੈ, ਇਸ ਸਾਡੇ ਸਿਧਾਂਤਾਂ ਤੇ ਵਾਰ ਕਰ ਰਹੀ ਹੈ, ਤੇ ਸਿੱਖਾਂ ਨੇ ਆਪਣਾ ਪ੍ਰੋਟੈਸਟ, ਆਪਣਾ ਜਿਹੜਾ ਰੋਸ ਹੈ ਉਹ ਬੀਜੇਪੀ ਖਿਲਾਫ ਸ਼ੁਰੂ ਕੀਤਾ।
ਰਾਜਸਥਾਨ 'ਚ ਜਦੋਂ ਪਿੱਛੇ ਜਿਹੇ ਚੋਣਾਂ ਹੋਈਆਂ ਸੀਗੀਆਂ ਤੇ ਤਿਜਾਰਾ ਦੀ ਸਟੇਜ ਤੋਂ ਜਦੋਂ ਬੀਜੇਪੀ ਨੇ ਅਨਾਉਂਸ ਕੀਤਾ ਸੀਗਾ ਕਿ ਗੁਰਦੁਆਰੇ ਤੇ ਮਸਜਿਦ ਨਸੂਰ ਬਣ ਚੁੱਕੇ ਹੈ, ਜਦੋਂ ਸਾਡੀ ਸਰਕਾਰ ਬਣੀ ਅਸੀਂ ਨੇਸਤੋ ਨਾਬੂਦ ਕਰ ਦਾਂਗੇ, ਉਹਨਾਂ ਦੀ ਮਨਸ਼ਾ, ਉਹਨਾਂ ਦੀ ਸੋਚ ਸਿੱਖਾਂ ਨੂੰ ਪ੍ਰਤੱਖ ਪਤਾ ਲੱਗ ਗਈ ਸੀ ਵੀ ਸੋਚ ਕੀ ਹੈ। ਸਿੱਖ ਸੁਚੇਤ ਹੋ ਗਏ ਵੀ ਇਹ ਕੋਈ ਡੂੰਘੀ ਮਾਰ ਮਾਰਨਗੇ। ਉਸ ਉਪਰੰਤ ਇਹਨਾਂ ਨੇ ਆਪਣਾ ਜਾਲ ਵਿਛਾਉਣਾ ਸ਼ੁਰੂ ਕੀਤਾ। ਸਿੱਖ ਸੁਚੇਤ ਹੋ ਕੇ ਆਪਣਾ ਪੱਖ ਬਚਾਉਣ ਲੱਗ ਗਏ। ਚੋਣਾਂ ਹੋਈਆਂ, ਸਿੱਖਾਂ ਨੇ ਬੜੀ ਜ਼ਬਰਦਸਤ ਵਿਰੋਧਤਾ ਕੀਤੀ ਤੇ ਰਾਜਸਥਾਨ ਦੇ ਗਿਆਰਾਂ ਚੋਂ ਨੌ ਸੀਟਾਂ ਬੀਜੇਪੀ ਹਾਰ ਗਈ। ਲੋਕ ਸਭਾ ਵੀ ਬੀਜੇਪੀ ਹਾਰ ਗਈ। ਇਹ ਬੜੀ ਵੱਡੀ ਚੋਟ ਸੀ ਬੀਜੇਪੀ ਨੂੰ, ਬੜਾ ਵੱਡਾ ਜਿਹਨੂੰ ਉਹਨੂੰ ਦਰਦ ਸੀਗੀ ਵੀ ਸਿੱਖਾਂ ਨੇ ਹੁੰਝਾ ਫੇਰ ਜਿਹੜੀ ਹੈ ਨਾ ਸਾਡੀ ਹਾਰ ਕਰਾਈ ਹੈ ਗੰਗਾਨਗਰ ਤੇ ਹਨੂੰਮਾਨਗੜ੍ਹ ਜ਼ਿਲ੍ਹੇ 'ਚ। ਇਸ ਤੋਂ ਬਾਅਦ ਜਿਹੜੀ ਸਿੱਖ ਜਥੇਬੰਦੀ ਹੈ, ਜਿਹੜੀ ਸਿੱਖ ਜਥੇਬੰਦੀ ਹਮੇਸ਼ਾ ਹੀ ਸਿੱਖੀ ਸਿਧਾਂਤਾਂ ਦੀ ਗੱਲ ਕਰਦੀ ਹੈ, ਸਿੱਖਾਂ ਦੇ ਖਾਲਸੇ ਦੇ ਬੋਲਬਾਲੇ ਦੀ ਗੱਲ ਕਰਦੀ ਹੈ, ਇਹ ਜਥੇਬੰਦੀਆਂ ਸਰਕਾਰ ਦੀ ਅੱਖ 'ਚ ਰੜਕਣ ਲੱਗ ਗਈਆਂ। ਹੋਇਆ ਕਿ ਸਰਕਾਰ ਨੇ ਵੇਖਿਆ ਵੀ ਜਿਹੜੇ ਜਿਹੜੇ ਬੰਦੇ ਬੋਲਦੇ ਆ ਇਹਨਾਂ ਲੋਕਾਂ ਨੂੰ ਉਲਝਾਇਆ ਜਾਵੇ, ਇਹਨਾਂ ਦੀ ਜ਼ੁਬਾਨ ਖਾਮੋਸ਼ ਕੀਤੀ ਜਾਵੇ। ਸਭ ਤੋਂ ਪਹਿਲਾਂ ਇਹਨਾਂ ਨੇ ਟਾਰਗੇਟ ਮੈਨੂੰ ਬਣਾਇਆ, ਕਿਉਂਕਿ ਮੈਂ ਐਸ ਜੀ ਪੀ ਸੀ ਦੇ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹਾਂ, ਸਿੱਖ ਐਡਵਾਈਜ਼ਰੀ ਕਮੇਟੀ ਦਾ ਕਨਵੀਨਰ ਹਾਂ ਤੇ ਸਿੱਖ ਸੰਘਰਸ਼ਾਂ ਦੇ ਇੱਕ ਸੇਵਾਦਾਰ ਹੋਣ ਦੇ ਨਾਤੇ ਮੈਂ ਅਗਵਾਈ ਕਰਦਾ। ਇਹਨਾਂ ਨੇ ਮੇਰੇ ਤੇ ਦੇਸ਼ ਧਰੋਹ ਦਾ ਕੇਸ ਪਾਇਆ। ਪੂਰੀ ਕੌਮ ਲਾਮਬੰਦ ਹੋਈ, ਪੂਰੀ ਕੌਮ ਵੱਲੋਂ ਬੜਾ ਜ਼ਬਰਦਸਤ ਜਿਹੜਾ ਰੋਸ ਪ੍ਰਗਟ ਕੀਤਾ ਗਿਆ। ਸਰਕਾਰ ਨੇ ਵੀ ਟਿਲ ਦਾ ਜ਼ੋਰ ਲਾਇਆ, ਪਰ ਹਾਈ ਕੋਰਟ ਨੇ ਜਿਹੜੀ ਮੇਰੀ ਐਫ I R quash ਕਰਤੀ ਤੇ ਮੈਂ ਉੱਥੋਂ ਸੁਰਖਰੂ ਹੋ ਕੇ ਨਿਕਲ ਗਿਆ। ਸਰਕਾਰ ਨੂੰ ਬੜਾ ਵੱਡਾ ਝਟਕਾ ਸੀ ਵੀ ਸਰਕਾਰ ਦੇ ਜਦੋਂ ਕਿ ਲਾ ਲਓ ਵੀ ਜਿਹੜੇ ਟੌਪ ਦੇ ਜਿਹੜੇ ਸੀਗੇ ਐਡਵੋਕੇਟ ਜਨਰਲ, ਉਹ ਸਰਕਾਰ ਵੱਲੋਂ ਪੇਸ਼ ਹੋਏ ਸੀਗੇ। ਨੌ ਵਕੀਲ ਮੇਰੇ ਖਿਲਾਫ ਕੋਰਟ 'ਚ ਖੜ੍ਹੇ ਸੀਗੇ, ਪਰ ਉੱਥੇ ਰੱਬ ਨੇ ਸਾਥ ਦਿੱਤਾ ਕਿ ਸੱਚ ਸਾਡੇ ਪੱਲੇ ਸੀਗਾ, ਸਾਡੀ ਜਿੱਤ ਹੋਈ। ਮੇਰੇ ਬਾਅਦ ਇਹਨਾਂ ਨੇ ਬਾਬਾ ਗਗਨਦੀਪ ਸਿੰਘ ਹੈ, ਸਾਡੇ ਨਾਲ ਹੀ ਇੱਥੇ ਕਰਤਾਰ ਫਾਊਂਡੇਸ਼ਨ ਦੇ ਮੁਖੀ ਹੈ, ਉਹ ਵੀ ਸਾਡੇ ਬੜੇ ਜੁਝਾਰੂ ਸਾਥੀ ਹੈ, ਸਾਡੇ ਨਾਲ ਰਹੇ ਹੈ। ਉਹਨਾਂ ਨੂੰ ਲਿਜਾਣ ਵਾਸਤੇ ਉਹਨਾਂ 'ਤੇ ਕੇਸ ਪਾਇਆ। ਤੀਸਰਾ ਕੇਸ ਪਾਇਆ ਉਹਨਾਂ ਨੇ। ਦੇਖੋ, ਸਾਰੇ ਕੇਸ ਪਾਏ ਉਹਨਾਂ ਜਥੇਬੰਦੀਆਂ 'ਤੇ, ਕਿਉਂਕਿ ਜਥੇਬੰਦੀਆਂ ਸਿੱਖਾਂ ਦੀ ਅਗਵਾਈ ਕਰਦੀਆਂ। ਤੀਸਰਾ ਕੇਸ ਪਾਇਆ ਇਹਨਾਂ ਨੇ ਭਾਈ ਨਿਰਮਲ ਸਿੰਘ ਖਰਲੀਆਂ 'ਤੇ, ਉਸ ਕੇਸ 'ਚੋਂ ਵੀ ਸੁਰਖਰੂ ਹੋ ਕੇ ਨਿਕਲੇ। ਚੌਥੀ ਘਟਨਾ ਜਿਹੜੀ ਹੁਣ ਤਾਜ਼ੀ ਵਾਪਰੀ ਹੈ ਜੈਸਰ ਮੰਡੀ 'ਚ, ਉੱਥੇ ਇੱਕ ਜਿਹੜਾ ਸੰਘ ਦਾ ਬੰਦਾ ਸੀਗਾ, ਉਹ ਸਿੱਖਾਂ ਬਾਰੇ ਬੜਾ ਜ਼ਹਿਰ ਉਗਲ ਰਿਹਾ ਸੀਗਾ। ਉਹ ਲਗਾਤਾਰ ਸੋਸ਼ਲ ਮੀਡੀਆ 'ਤੇ ਲਿਖ ਰਿਹਾ ਸੀਗਾ, ਜਿਵੇਂ ਪੰਜਾਬ ਹੜ੍ਹ ਆਈ, ਉਹਨੇ ਹੜ੍ਹ ਬਾਰੇ ਲਿਖਿਆ ਵੀ ਇੱਥੇ ਜਿਹੜੇ ਖਾਲਿਸਤਾਨੀ ਗੱਦਾਰ ਹੈ, ਮਰ ਜਾਣੇ ਚਾਹੀਦੇ ਆ। ਦਰਬਾਰ ਸਾਹਿਬ ਬਾਰੇ ਲਿਖਿਆ ਉਹਨੇ। ਸਾਨੂੰ ਇਸ ਗੱਲ ਦਾ ਬੜਾ ਪ੍ਰੋਟੈਸਟ ਹੋਇਆ, ਪਰ ਅਸੀਂ ਹਮੇਸ਼ਾ ਨਾ ਪਹਿਲ ਕਰਦੇ ਹਾਂ ਵੀ ਸੰਵਾਦ ਕਰੀਏ, ਅਸੀਂ ਵਿਵਾਦ ਨਾ ਕਰੀਏ। ਅਸੀਂ ਵੀ ਕਦੀ ਵੀ ਨਾ ਇਹ ਗੱਲਬਾਤ ਤੋਂ ਟੇਬਲ ਟਾਕ ਤੋਂ ਭੱਜਦੇ ਨਹੀਂ ਗੇ। ਮੈਂ ਫੋਨ ਲਾਇਆ ਜਿਨ੍ਹਾਂ ਦਾ ਜ਼ਿਲ੍ਹਾ ਅਧਿਅਕਸ਼ ਹੈ ਇਹ ਸ਼ਰਨਪਾਲ ਸਿੰਘ ਮਾਨ, ਸੰਗੀ ਸੰਘ ਦਾ ਬੰਦਾ, ਸੰਘੀ ਸਿੱਖ ਹੈਗਾ, ਉਹਨੂੰ ਫੋਨ ਲਾਇਆ, ਉਹਦਾ ਨੋ ਰਿਪਲਾਈ ਸੀਗਾ। ਫਿਰ ਮੈਂ ਉਹਨਾਂ ਦੇ ਬੰਦੇ ਰਾਹੀਂ ਮੈਸੇਜ ਕਨਵੇ ਕੀਤਾ ਵੀ ਇਸ ਤਰ੍ਹਾਂ ਸਿੱਖਾਂ ਬਾਰੇ ਜਿਹੜੇ ਤੁਹਾਡੇ ਸੰਘ ਹੈ, ਤੁਹਾਡੀ ਬੀਜੇਪੀ ਹੈ, ਨਫ਼ਰਤੀ ਪ੍ਰਚਾਰ ਕਰ ਰਹੀ ਹੈ, ਇਹ ਗੰਗਾ ਨਗਰ ਦੇ ਮਾਹੌਲ ਨੂੰ ਗੰਧਲਾ ਕਰ ਰਹੀ ਹੈ, ਇਹਨੂੰ ਠੱਲ ਪਾਓ। ਉਹਨੇ ਜਵਾਬ ਦਿੱਤਾ, ਨਹੀਂ ਜੀ, ਨਿੱਜੀ ਲੜਾਈ ਹੈ, ਕੋਈ ਖਾਸ ਗੱਲ ਨਹੀਂ, ਦੋ ਬੰਦਿਆਂ ਦੀ ਆਪਸੀ ਲੜਾਈ ਹੈ। ਚਲੋ ਜੀ, ਅਸੀਂ ਸਿੱਖ ਜਥੇਬੰਦੀ ਇਕੱਠੀਆਂ ਹੋਈਆਂ, ਉੱਥੇ ਇਕੱਠ ਰੱਖਿਆ ਜੈਸਰ ਮੰਡੀ 'ਚ, ਅਤੇ ਉਹ ਜਿਹੜਾ ਪਰਿਵਾਰ ਸੀਗਾ, ਜਿਹੜਾ ਲਿਖ ਸੰਘ ਦਾ ਬੰਦਾ ਸੀ, ਉਹ ਘਬਰਾ ਗਏ ਅਤੇ ਉਹ ਘਬਰਾ ਕੇ ਸਾਡੇ ਜਥੇਬੰਦੀਆਂ ਦੇ ਕੋਲ ਆਏ। ਅਸੀਂ ਸਾਡਾ ਜਿਹੜਾ ਐਸ ਜੀ ਪੀ ਸੀ ਦਾ ਦਫ਼ਤਰ ਹੈ, ਉੱਥੇ ਆਏ। ਉੱਥੇ ਆ ਕੇ ਉਹਨੇ ਆਪਣੀ ਗਲਤੀ ਮੰਨੀ। ਅਸੀਂ ਉਹਨੂੰ ਪੁੱਛਿਆ ਵੀ ਤੈਨੂੰ ਦੱਸਿਆ, ਤੈਨੂੰ ਸਿਖਾਉਂਦਾ ਕੌਣ ਹੈ ਗੱਲ ਇਹੋ ਜਿਹੀ ਗੱਲਾਂ, ਇੰਨਾ ਨਫ਼ਰਤ ਤੇਰੇ ਜ਼ਿਹਨ 'ਚ ਭਰਿਆ ਕਿਹਨੇ? ਉਹਨੇ ਕਿਹਾ ਜੀ ਮੈਨੂੰ ਆਰ ਐਸ ਐਸ ਸਿਖਾਉਂਦੀ ਹੈ ਅਤੇ ਆਰ ਐਸ ਐਸ ਨੇ ਸਾਰੀ ਗੱਲਾਂ ਦੱਸੀਆਂ। ਅਸੀਂ ਉਹਦੀ ਵੀਡੀਓ ਰਿਕਾਰਡਿੰਗ ਕੀਤੀ। ਫਿਰ ਕਿਹਾ ਵੀ ਦੇਖੋ, ਤੁਸੀਂ ਸਮਾਜ ਦਾ ਸੌਹਾਰਦ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਮੁਸਲਮਾਨ ਜਦੋਂ ਸਿੱਖਾਂ ਦੀ ਸੇਵਾ ਤੇ ਆਏ ਗੱਡੀਆਂ ਭਰ ਭਰ ਕੇ, ਉਹਨੇ ਫਿਰ ਪੇਸਟ ਪੋਸਟ ਪਾਈ ਵੀ ਆਤੰਕਵਾਦੀ ਔਨ ਰੋਡ, ਵੀ ਅੱਤਵਾਦੀ ਜਿਹੜੇ ਸੜਕਾਂ ਦੇ ਉਤਰ ਆਏ ਹੈ, ਉਹਨਾਂ ਨੂੰ ਜਲੀਲ ਕੀਤਾ। ਉਸ ਇਕੱਠ ਵਿੱਚ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਹੋਏ। ਉਹ ਪੇਸ਼ ਹੋਇਆ, ਪੇਸ਼ ਹੋ ਕੇ ਉਹਨੇ ਬੜੀ ਮਾਫੀ ਮੰਗੀ। ਉਹਨੇ ਦੱਸਿਆ ਪੂਰੇ ਇਕੱਠ 'ਚ, ਭਰੇ ਇਕੱਠ 'ਚ ਵੀ ਮੈਨੂੰ ਸੰਘ ਨੇ ਕਿਹਾ ਸੀਗਾ, ਸੰਘ ਨੇ ਸਿਖਾਇਆ ਮੈਨੂੰ। ਚਲੋ ਉਹਨੂੰ ਸਜ਼ਾ ਲਾਈ। ਉਸ ਉਪਰੰਤ ਜਦੋਂ ਇਹ ਗੱਲਾਂ ਚੱਲੀਆਂ social media, print media, electronic media ਤੇ, ਤੇ ਬੀਜੇਪੀ ਦਾ ਜਿਹੜਾ ਘਿਨਾਉਣਾ ਚਿਹਰਾ ਸੀ ਨਾ, ਉਹ ਲੋਕਾਂ ਸਾਹਮਣੇ ਉਜਾਗਰ ਹੋਇਆ ਵੀ ਇੰਨੀ ਨਫ਼ਰਤ ਇਹ ਲੋਕ ਸਮਾਜ ਦੇ ਪ੍ਰਤੀ ਪਾਲ ਕੇ ਬੈਠੇ, ਸਿਰਫ ਵੋਟਾਂ ਵਾਸਤੇ, ਚੰਦ ਵੋਟਾਂ ਵਾਸਤੇ, ਰਾਜ ਸੱਤਾ ਦੇ ਲੋਭ ਲਾਲਚ ਵਿੱਚ ਇਹ ਲੋਕ ਕਿਸ ਕਦਰ ਨਫ਼ਰਤ ਫੈਲਾ ਰਹੇ ਹੈ। ਬੀਜੇਪੀ ਸੰਘ ਨੂੰ ਜਿਹੜੀ ਸਿੱਖ ਵਿਰੋਧੀ ਤਾਕਤਾਂ ਇਹਨਾਂ 'ਚ ਹੜਬੜੀ ਮੱਚ ਗਈ, ਹਾਹਾਕਾਰ ਮੱਚ ਗਿਆ ਵੀ ਹੋ ਕੀ ਗਿਆ। ਫਿਰ ਇਹਨਾਂ ਨੇ ਅਗਲਾ ਟਾਰਗੇਟ ਕੀਤਾ ਗੋਲੂ ਵਾਲੇ ਬੀਬੀ ਹਰਮੀਤ ਕੌਰ ਨੂੰ। ਬੀਬੀ ਹਰਮੀਤ ਕੌਰ ਜਦੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀਗਾ ਕਿ ਗਿਆਰਾਂ ਜੀ ਦੀ ਮੜ੍ਹੀ ਤੋਂ ਸਰੂਪ ਚੱਕ ਕੇ ਲਿਆਉਣਾ, ਉਹਨੇ ਅਗਵਾਈ ਕੀਤੀ ਸੀਗੀ। ਬੜੀ ਜੁਝਾਰੂ ਹੈ, ਬੜੀ ਛੋਟੀ ਉਮਰ ਦੀ ਹੈ, ਪਰ ਸੇਵਾਵਾਂ 'ਚ ਬੜਾ ਵੱਡਾ ਰੋਲ ਹੈ। ਉਹਦੇ ਖਿਲਾਫ ਬੀਜੇਪੀ ਨੇ ਸਾਜ਼ਿਸ਼ ਰਚੀ। ਸਾਜ਼ਿਸ਼ ਰਚ ਕੇ ਵੀ ਉਹਨਾਂ ਨੂੰ ਸੀਗਾ ਵੀ ਜਥੇਬੰਦੀਆਂ ਖਤਮ ਕਰੀਏ, ਜਥੇਬੰਦੀ ਆਗੂਆਂ ਦੀ ਜਾਂ ਤਾਂ ਕਿਰਦਾਰਕੁਸ਼ੀ ਕਰੀਏ ਜਾਂ ਜਿਸ ਸਥਾਨ ਤੇ ਸੇਵਾ ਕਰ ਰਹੇ ਜਿਹੜੇ ਕੇਂਦਰ ਬਿੰਦੂ ਬਣੇ ਹੋਏ ਆ ਸਿੱਖ ਸੰਘਰਸ਼ਾਂ ਦੇ, ਇਹਨਾਂ ਤਹਿਸ ਨਹਿਸ ਕਰੀਏ। ਉਹੀ ਗੱਲ ਜਿਹੜੀ ਤਜਾਰਤ 'ਚ ਕਹੀ ਸੀਗੀ ਵੀ ਸਾਡੀ ਸਰਕਾਰ ਬਣੀ, ਅਸੀਂ ਗੁਰਦੁਆਰੇ ਨੇਸਤੋ ਨਾਬੂਦ ਕਰ ਦਾਂਗੇ। ਉਹੀ ਮਨਸ਼ਾ ਲੈ ਕੇ ਇਹਨਾਂ ਨੇ ਹੁਣ ਗੱਲ ਤਾਂ ਕੋਈ ਲੱਭੀ ਨਾ, ਕੋਈ ਹੈ ਵੀ ਨਹੀਂ ਸੀ ਉਹਨਾਂ ਖਿਲਾਫ ਵੀ ਜਿਸ ਤਰ੍ਹਾਂ ਬੀਬੀ ਹਰਮੀਤ ਕੌਰ ਨੇ ਗੋਲੂ ਵਾਲੇ 'ਚ ਕਰੋਨਾ ਕਰ ਲਈਏ, ਹੜ੍ਹਾਂ ਦੀ ਕਰ ਲਈਏ, ਪਿੱਛੇ ਮੀਂਹ ਆਇਆ ਗੋਲੂ ਵਾਲੇ 'ਚ, ਜਿਸ ਤਰ੍ਹਾਂ ਲੋਕਾਂ ਸੇਵਾ ਕੀਤੀ, ਲੋਕ ਤਾਂ ਬਾਗੋ ਬਾਗ ਸੀਗੇ, ਬੜੇ ਖੁਸ਼ ਸੀਗੇ। ਕੁਛ ਨਾ ਲੱਭਿਆ, ਉਹਨਾਂ ਨੇ ਕੀਤਾ ਕਿ ਵੀ ਹੜ੍ਹਾਂ ਦਾ ਬਣਾਤਾ, ਵੀ ਬੀਬੀ ਨੇ ਹੜ੍ਹਾਂ ਦਾ ਸਮਾਨ ਜਿਹੜਾ ਉਹ ਖੁਰਦ-ਬੁਰਦ ਕਰਤਾ, ਜਿਹੜਾ ਸੰਗਤ ਇਕੱਠਾ ਹੋਇਆ ਸੀਗਾ। ਉਹਨਾਂ ਨੇ ਥਾਣੇ ਐਪਲੀਕੇਸ਼ਨ ਦੇ ਦਿੱਤੀ, ਕੋਈ ਦਿੱਕਤ ਗੱਲ ਨਹੀਂ ਬਾਈ ਜੀ, ਸ਼ੱਕ ਤਾਂ ਦੋ ਨਾ ਗਿਆ ਕੇ।
ਉਸ ਤੋਂ ਬਾਅਦ ਉਹ ਚਲੇ ਗਏ ਕਲੈਕਟਰ ਕੋਲੇ। ਹੁਣ ਨਿਕਲਿਆ ਕੁਛ ਨਹੀਂ। ਫਿਰ ਜਿੱਦ ਫੜ ਲਈ ਉਹਨਾਂ ਨੇ ਬੀਜੇਪੀ ਨੇ ਵੀ ਕਮੇਟੀ ਬਦਲੋ, ਬੀਬੀ ਹਰਮੀਤ ਕੌਰ ਨੂੰ ਹਟਾਓ ਇੱਥੋਂ ਦੀ। ਅਸੀਂ ਵੀ ਗਏ ਇਕੱਠੇ ਹੋ ਕੇ ਜਥੇਬੰਦੀਆਂ ਵਾਲੇ, ਤੇ ਪ੍ਰਸ਼ਾਸਨ ਕਹਿੰਦਾ ਜੀ, ਮੈਂ ਉਦੋਂ ਫਿਰੋਜ਼ਪੁਰ ਹੜ੍ਹ ਆਏ ਸੀਗੇ, ਉੱਥੇ ਮੈਂ ਸੇਵਾ ਲੱਗਿਆ ਸੀਗਾ। ਮੈਨੂੰ ਫੋਨ ਆਇਆ ਵੀ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਉਹ ਗੁਰਦੁਆਰਾ ਉੱਥੇ ਆਏ ਆ, ਗੁਰਦੁਆਰਾ ਸਾਹਿਬ ਮੰਡੀ ਗੋਲੂ ਵਾਲੇ 'ਚ। ਮੈਨੂੰ ਫੋਨ ਆਇਆ ਬੀਬੀ ਦਾ, ਮੈਂ ਕਿਹਾ ਮੇਰੀ ਗੱਲ ਕਰਾਓ। ਗੱਲ ਕੀਤੀ, ਮੈਂ ਕਿਹਾ ਤੁਹਾਨੂੰ ਕਿਹਨੇ ਭੇਜਿਆ? ਕਹਿੰਦਾ ਜ਼ਿਲ੍ਹਾ ਕਲੈਕਟਰ ਨੇ। ਮੈਂ ਕਿਹਾ ਕਿਹੜੇ ਡਿਪਾਰਟਮੈਂਟ 'ਚ ਤੁਸੀਂ? ਕਹਿੰਦੇ ਅਸੀਂ ਹੈਗੇ ਆ ਜੀ ਦੇਵਸਥਾਨ ਵਿਭਾਗ ਤੋਂ। ਮੈਂ ਕਿਹਾ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਦੇਵਸਥਾਨ ਵਿਭਾਗ ਦੇ ਅਧੀਨ ਗੁਰਦੁਆਰੇ ਨਹੀਂ ਆਉਂਦੇ? ਸਾਡੇ ਪੰਥਕ ਤੌਰ ਤੇ ਵੀ ਤੇ ਰਾਜਸਥਾਨ ਸਰਕਾਰ ਦੇ ਜਿਹੜਾ ਐਕਟ ਬਣਿਆ ਉਹਦੇ ਤਹਿਤ ਵੀ ਗੁਰਦੁਆਰੇ ਦੇਵਸਥਾਨ ਵਿਭਾਗ ਤੋਂ ਬਾਹਰ ਹੈ। ਗੁਰਦੁਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਹੇਠ ਹੀ ਚੱਲਦੇ ਆ ਤੇ ਉਹਨਾਂ ਦੇ ਅਧੀਨ ਹੀ ਆਉਂਦੇ ਆ। ਇਸ ਕਰਕੇ ਇੱਥੋਂ ਤੁਸੀਂ ਚਲੋ, ਤੁਹਾਡਾ ਤੇ ਕੋਈ ਕੰਮ ਨਹੀਂਗਾ। ਅਸੀਂ ਉਹਨਾਂ ਨੂੰ ਤੋਰਤਾ। ਹਾਹਾਕਾਰ ਮੱਚ ਗਿਆ ਜੀ ਵੀ ਸਾਡੇ ਅਧਿਕਾਰੀ ਕੱਢ ਤੇ ਜੀ, ਸਾਡੀ ਸਰਕਾਰ ਹੈ ਬੀਜੇਪੀ ਦੀ, ਸਾਡੀ ਸੈਂਟਰ ਸਾਡੀ ਸਰਕਾਰ ਹੈ, ਸਟੇਟ ਸਾਡੀ ਸਰਕਾਰ ਹੈ, ਵੀ ਸਾਡੇ ਅਧਿਕਾਰੀ। ਵੀ ਗੱਲ ਅਧਿਕਾਰੀਆਂ ਦੀ ਨਹੀਂ ਹੈ, ਗੱਲ ਹੈ ਸਿੱਖੀ ਸਿਧਾਂਤਾਂ ਦੀ। ਸਿੱਖਾਂ ਦੇ ਫੈਸਲੇ ਸਿੱਖ ਕਰਨਗੇ, ਖਾਲਸਾ ਪੰਥ ਦੇ ਫੈਸਲੇ ਖਾਲਸਾ ਪੰਥ ਕਰੂਗਾ, ਕੋਈ ਸਰਕਾਰ, ਕੋਈ ਐਮਐਲਏ, ਕੋਈ ਲੀਡਰ ਜਾਂ ਹੋਰ ਬੰਦਾ ਨਹੀਂ ਕਰੂਗਾ। ਸਾਡੀ ਫਿਰ ਦੂਜੇ ਸੱਦੀ ਮੀਟਿੰਗ ਪ੍ਰਸ਼ਾਸਨ ਨੇ, ਉਹਦੇ 'ਚ ਮੈਂ, ਬਾਬਾ ਗਗਨਦੀਪ ਸਿੰਘ, ਭਾਈ ਸ਼ਿਵਚਰਨ ਸਿੰਘ ਬੁਗਲੇ ਵਾਲੀ, ਭਾਈ ਨਿਰਮਲ ਸਿੰਘ ਖਰਲੀਆਂ, ਅਸੀਂ ਸਾਰੇ ਗਏ। ਸਾਡੀ ਮੀਟਿੰਗ ਪ੍ਰਸ਼ਾਸਨ ਵਾਲੀ ਜੀ। ਅਸੀਂ ਕਿਹਾ ਦੱਸੋ ਜੀ। ਕਹਿੰਦੇ ਆਪ ਬਤਾਓ ਜੀ। ਅਸੀਂ ਕਿਹਾ ਸ਼ਿਕਾਇਤ ਕੀ ਹੈ? ਅਸੀਂ ਕੱਢੀ ਹੈ, ਦਿੱਤੀ ਐਪਲੀਕੇਸ਼ਨ ਪਹਿਲੋਂ ਵੀ। ਹੁਣ ਪਹਿਲਾਂ ਪਹਿਲਾਂ ਸਾਬਤ ਕਰੋ ਵੀ ਬੀਬੀ ਹਰਮੀਤ ਕੌਰ ਨੇ ਰਾਸ਼ਨ ਖੁਰਦ ਬੁਰਦ ਕੀਤਾ। ਕਹਿੰਦੇ ਨਹੀਂ, ਉਹ ਤਾਂ ਖਬਰ ਗਲਤ ਗਲਤ ਬਾਤ ਹੈ, ਉਹ ਤਾਂ ਖੁਦ ਮੰਨਦੇ ਉਹਨੇ ਗਲਤ ਲਿਖਿਆ। ਜੇ ਗਲਤ ਲਿਖਿਆ ਫਿਰ ਕਮੇਟੀ ਕਿਸ ਗੱਲ ਦੀ ਬਦਲਦੇ ਹੋ ਤੁਸੀਂ? ਫਿਰ ਰੀਜਨ ਦੱਸੋ ਕੀ ਹੈ? ਉਹ ਲੋਕ ਵੀ ਮੰਨੇ ਕਿਉਂਕਿ ਪ੍ਰੂਫ ਹੀ ਨਹੀਂ ਸੀਗਾ, ਸਭ ਕੁਝ ਲਾਈਵ ਪਿਆ। ਲਾਈਵ ਉੱਥੇ ਅਸੀਂ ਫਿਰੋਜ਼ਪੁਰ ਗਏ ਹਾਂ, ਨਾਲ ਖੰਡ ਆਟੇ ਕਿੱਡੀ ਖੇਡ ਹੁੰਦੀ ਕਿਤੇ ਆ ਕੇ, ਉਹ ਤਾਂ ਮੌਕਾ ਭਾਲਦੇ ਸੀਗੇ, ਪਰ ਨਾ ਮੰਨੇ। ਉਹਨਾਂ ਨੇ ਫਿਰ ਮੁੜ ਕੇ ਉੱਥੇ ਲਾਲਾ ਲਾਲਾ ਸ਼ੁਰੂ ਕਰਤੇ ਜੀ, ਜਿਹੜੇ ਬੀਜੇਪੀ ਦੇ ਹੈ, ਜੋ ਸੰਘ ਦੇ ਬੰਦੇ ਹੈ, ਉਹ ਇਕੱਠੇ ਆਣ ਕੇ। ਮੇਰੇ ਕੋਲੇ ਵੀਡੀਓ ਪਈਆਂ ਉੱਥੇ ਦੀਆਂ, ਤੁਸੀਂ ਦੇਖੋਗੇ ਉਹਦੇ 'ਚ ਸੱਤਰ ਅੱਸੀ ਪਰਸੈਂਟ ਜਿਹੜੇ ਘੋਣਮਨ ਲੋਕ ਹੈਗੇ ਆ। ਦੇਖੋ, ਅਸੀਂ ਘੋਣਮਨ ਦੇ ਖਿਲਾਫ ਨਹੀਂ ਆ। ਘੋਣਮਨ ਲੋਕ ਜਿਹੜੇ ਹੈ, ਮੈਂ ਕਹਿੰਦਾ ਨੱਬੇ ਪਰਸੈਂਟ ਲੋਕ ਹੈ, ਪਚਾਨਵੇਂ ਪਰਸੈਂਟ ਲੋਕ ਘੋਣਮਨ ਹੈ। ਤੁਸੀਂ ਵੀਡੀਓ ਵੇਖੋ ਉਹਨਾਂ ਦੀਆਂ। ਘੋਣਮਨ ਲੋਕ ਆ ਜਿਹੜੇ, ਪਤਿਤ ਲੋਕ ਆ ਜਿਹੜੇ, ਸਹਿਜਧਾਰੀ ਹੈ, ਜਿਹੜੇ ਕੁਰਹਿਤੀ ਹੈ, ਉਹ ਗੁਰਦੁਆਰਿਆਂ 'ਚ ਸੇਵਾ ਤਾਂ ਕਰ ਸਕਦੇ ਆ ਪਰ ਕਮੇਟੀ ਦੇ ਮੈਂਬਰ ਨਹੀਂ ਬਣ ਸਕਦੇ। ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ ਹੈ।
ਗੁਰੂ ਗ੍ਰੰਥ ਸਾਹਿਬ ਦਾ ਸਾਰੇ ਸੇਵਾ ਤੇ ਸਤਿਕਾਰ ਕਰ ਸਕਦੇ, ਪਰ ਸੇਵਾ ਸੰਭਾਲ ਇਹ ਗੁਰਸਿੱਖਾਂ ਜਿੰਮੇ ਹੈ, ਸੇਵਾ ਸੰਭਾਲ ਕਿਸੇ ਹੋਰ ਜਿੰਮੇ ਨਹੀਂ ਗੀ। ਇਹ ਜਿਹੜਾ ਨਾ ਇਹ ਸਭ ਤੋਂ ਮੁੱਢਲੀ ਗੱਲ ਸੀਗੀ, ਪਰ ਉਹਨਾਂ ਦੇ ਮਨ 'ਚ ਤਾਂ ਇਹ ਈਰਖਾ ਸੀਗੀ ਵੀ ਕਿਸੇ ਤਰੀਕੇ ਇਹ ਸਥਾਨ ਖਾਲੀ ਕਰੀਏ। ਫਿਰ ਕਮਾਲ ਦੀ ਗੱਲ ਦੇਖੋ, ਮੈਂ ਹੈਰਾਨ ਹਾਂ ਵੀ ਜਿਹੜਾ ਬੰਦਾ ਉੱਥੇ ਦੀ ਅਗਵਾਈ ਕਰ ਰਿਹਾ, ਮੈਂ ਨਾਮ ਵਿਸਰ ਗਿਆ, ਕੋਈ ਉੱਥੇ ਕਰਮਚਾਰੀ ਹੈ ਪੰਚਾਇਤ ਸਮਿਤੀ ਦਾ, ਆਪ ਉਹਨੇ ਦਾੜ੍ਹੀ ਟ੍ਰਿਮ ਕਰ ਰੱਖੀ ਹੈ, ਉਹਦੀ ਘਰਵਾਲੀ ਨੇ ਉਸ 'ਤੇ ਕੇਸ ਕਰਾ ਰੱਖਿਆ, ਉਹ ਆਪ ਦੋ ਜਨਾਨੀਆਂ ਰੱਖ ਕੇ ਬੈਠਾ ਹੈ। ਉਹਦੀ ਘਰ ਦੀ ਦੀ ਜਦੋਂ ਉਹਨੇ ਦੂਜੀ ਜਨਾਨੀ ਰੱਖੀ, ਉਹਦੀ ਫੋਟੋਆਂ ਬੜੀ ਵਾਇਰਲ ਹੋਈਆਂ ਵੀਡੀਓ 'ਤੇ, ਸੋਸ਼ਲ ਮੀਡੀਆ 'ਤੇ, ਵੀ ਇੱਕ ਬੰਦਾ ਜਿਹੜਾ ਦੋ ਜਨਾਨੀਆਂ ਰੱਖ ਕੇ ਬੈਠਾ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਹੰਸਰਾਜ ਕੌਰ, ਵਾਈਫ ਆਫ ਅੰਮ੍ਰਿਤਪਾਲ ਸਿੰਘ, ਮੰਡੀ ਗੋਲੂਵਾਲਾ, ਰਾਜਸਥਾਨ। ਔਰ ਮਸਲਾ ਇਹ ਹੈ ਜੀ ਕਿ ਜੋ ਆਪਣੇ ਗੁਰੂ ਘਰ ਦੇ ਵਿੱਚ ਬੀਬੀ ਜੀ ਨੂੰ ਵੀ ਬੀਬੀ ਜੀ ਨੂੰ ਲੈ ਕੇ ਜੋ ਵੀ ਇਹਨਾਂ ਨੇ ਪਿੰਡ ਵਾਲਿਆਂ ਨੇ ਅੰਦੋਲਨ ਜਾਂ ਕੋਈ ਮੁੱਦਾ ਉਠਾ ਰੱਖਿਆ ਹੈ, ਉਹਦੇ ਵਿੱਚ ਗੱਲ ਇਹ ਹੈ ਕਿ ਮਾਤਾ ਜੀ ਮੇਰੇ ਨਾਲ ਬਹੁਤ ਵਾਰ ਮੇਰੇ ਮੇਰੇ 'ਤੇ ਬਹੁਤ ਅੱਤਿਆਚਾਰ ਹੋ ਰਹੇ ਸੀ। ਮੇਰੇ ਘਰ ਵਾਲੇ ਨੇ ਮੈਂ ਇੱਕ ਮੇਰੇ ਸਿਵਾਏ ਦੋ ਬੁੜੀਆਂ ਹੋਰ ਰੱਖ ਰੱਖੀਆਂ ਜੀ, ਔਰ ਮੈਂ ਜੋ।
ਜਿਹੜੇ ਬੰਦੇ ਨੇ ਦਾੜ੍ਹੀ ਕੱਟੀ ਹੋਈ ਹੈ, ਉਹਦੀ ਪੰਚਾਇਤ ਬੀਬੀ ਹਰਮੀਤ ਕੌਰ ਕੋਲ ਗਈ ਸੀਗੀ। ਬੀਬੀ ਹਰਮੀਤ ਕੌਰ ਨੇ ਉਹਨੂੰ ਉਦੋਂ ਕਿਹਾ ਸੀਗਾ ਵੀ ਭਾਈ ਆਪਣਾ ਘਰ ਸੰਵਾਰ, ਬੇਗਾਨੀਆਂ ਜਨਾਨੀਆਂ ਪਿੱਛੇ ਲੱਗ ਕੇ ਆਪਣਾ ਪਰਿਵਾਰ ਦਾ ਬੇੜਾ ਗਰਕ ਨਾ ਕਰ, ਜਿਹਨੂੰ ਤੂੰ ਚਾਰ ਫੇਰੇ ਲਏ ਆ। ਤੇ ਅਖਲਾਕ ਤੇ ਕਿਰਦਾਰ ਤੋਂ ਬੰਦਾ ਗਿਰਿਆ, ਕਦੇ ਸਟੈਂਡ ਨਹੀਂ ਕਰਦਾ, ਉਹਨੂੰ ਡਾਂਟ ਟਪਿਆ ਨੂੰ। ਤੇ ਬੀਬੀ ਹਰਮੀਤ ਕੌਰ ਨੇ ਉਹਦੇ ਘਰ ਦਾ ਸਾਥ ਦਿੱਤਾ। ਉਸ ਗੱਲ ਤੋਂ ਉਹਨੂੰ ਅਲਰਜੀ ਸੀਗੀ। ਉਸ ਅਲਰਜੀ ਤੋਂ ਬਾਅਦ ਉਹਨੂੰ ਸ਼ਹਿ ਮਿਲ ਗਈ ਬੀਜੇਪੀ ਦੀ ਸੰਘ ਦੀ, ਉਹ ਆਗੂ ਬਣ ਗਿਆ। ਹੁਣ ਕਮਾਲ ਦੀ ਗੱਲ ਹੈ, ਉਹਦੀ ਜਿਹੜੀ ਘਰ ਦੀ ਹੈ ਉਹ ਵੀਡੀਓ ਪਾ ਕੇ ਦੱਸ ਰਹੀ ਹੈ ਵੀ ਮੇਰਾ ਘਰਵਾਲਾ ਜਿਹੜਾ ਇਸ ਈਰਖਾ ਕਰਕੇ ਉਹਦੀ ਅਗਵਾਈ ਕਰ ਰਿਹਾ। ਕੀ ਹੁਣ ਗੁਰਦੁਆਰਿਆਂ ਦਾ ਪ੍ਰਬੰਧ ਅਖਲਾਕ ਤੇ ਕਿਰਦਾਰ ਤੋਂ ਗਿਰੇ ਹੋਏ ਲੋਕ ਕਰਨਗੇ? ਇਸ ਗੱਲ ਦੀ ਸਾਡੀ ਲੜਾਈ ਹੈ। ਸਾਡੇ ਕੋਲ ਤੁਸੀਂ ਉਹਨਾਂ ਦੇ ਜਿਹੜੇ ਨਾਲ ਗਏ ਆ ਇਹ ਪ੍ਰਸ਼ਾਸਨ ਕੋਲੇ ਫੋਟੋਆਂ ਪਈਆਂ, ਸਾਰੇ ਘੋਣ ਮੋਣ ਸੰਘ ਤੇ ਬੀਜੇਪੀ ਦੇ ਬੰਦੇ ਆ। ਹਾਂ, ਕੁਝ ਬੰਦੇ ਸਾਬਤ ਸੂਰਤ ਵੀ ਆ। ਦੇਖੋ, ਇਹਦੇ 'ਚ ਹੁੰਦੀ ਆ ਵੀ ਦੋ ਚਾਰ ਪਰਸੈਂਟ ਮਾਹੌਲ ਭੋਲੇ ਲੋਕ ਹੁੰਦੇ ਆ ਨਾ ਜੀ, ਉਹ ਮਾਹੌਲ ਦੇ ਮੁਤਾਬਕ ਨਾਲ ਚਲੇ ਜਾਂਦੇ ਆ। ਕੁਝ ਲੋਕ ਸੰਘ ਵੱਲੋਂ, ਬੀਜੇਪੀ ਵੱਲੋਂ ਪਲਾਂਟ ਕੀਤੇ ਜਾਂਦੇ ਆ, ਜਿਹੜੇ ਦਾੜ੍ਹੇ ਖੁੱਲ੍ਹੇ ਛੱਡਦੇ ਆ, ਕਿਰਪਾਨਾਂ ਪਾਉਂਦੇ ਆ, ਗੋਲ ਪੱਗਾਂ ਬੰਨ੍ਹਦੇ ਆ, ਚੋਲੇ ਪਾਉਂਦੇ ਆ। ਇਹਨਾਂ ਨੂੰ ਸਰਕਾਰ ਪਲਾਂਟ ਕਰਦੀ ਹੈ ਚਾਰ ਛਿੱਲੜ ਦੇ ਕੇ, ਚਾਰ ਛਿੱਲੜ ਦੇ ਕੇ ਹੈ ਨਾ ਉਹਨਾਂ ਦੇ ਜਿਹੜਾ ਤੋਰੀ ਫੁਲਕਾ ਚੱਲਦਾ ਹੈ। ਤੇ ਉਹ ਲੋਕ, ਹੁਣ ਜੇ ਗੱਲ ਕਰੀਏ ਉਹਨਾਂ ਲੋਕਾਂ ਦੀ, ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਵੀ ਅੱਜ ਤੀਕ ਤੁਸੀਂ ਕਦੋਂ ਸਿੱਖ ਕੌਮ ਦੀ ਗੱਲ ਕੀਤੀ ਹੈ? ਇੱਥੇ ਐਗਜ਼ਾਮ ਵਿੱਚ ਵੀ ਬੱਚਿਆਂ ਦੇ ਕਕਾਰ ਲਾਏ ਗਏ, ਕਿਰਪਾਨਾਂ ਲਾਈ ਗਈਆਂ, ਜਥੇਬੰਦੀਆਂ ਨੇ ਅੰਦੋਲਨ ਕੀਤਾ, ਤੁਸੀਂ ਖਾਮੋਸ਼ ਰਹੇ। ਇੱਥੇ ਵੋਟਾਂ ਪਾਉਣ ਲੱਗੇ ਕਿਰਪਾਨਾਂ ਲਾਈ ਗਈਆਂ, ਤੁਸੀਂ ਤਾਂ ਨਹੀਂ ਬੋਲੇ।
ਹੜ੍ਹ ਆ ਗਿਆ, ਮੀਂਹ ਆ ਗਿਆ, ਜਥੇਬੰਦੀ ਸੇਵਾ ਸੰਭਾਲੀ, ਤੁਸੀਂ ਤਾਂ ਨਹੀਂ ਬੋਲੇ। ਤੁਸੀਂ ਕਿਸੇ ਗੱਲ 'ਚ ਕਦੀ ਆਏ ਹੀ ਨਹੀਂ ਗੇ, ਤੇ ਇੰਨਾ ਤੁਹਾਨੂੰ ਕੀ ਹੇਜ ਜਾਗ ਪਿਆ ਵੀ ਤੁਸੀਂ ਉੱਥੇ ਪਹੁੰਚ ਕੇ ਤੇ ਬੀਬੀ ਹਰਮੀਤ ਕੌਰ ਖਿਲਾਫਤ ਕਰ ਰਹੇ ਹੋ? ਸਭ ਤੋਂ ਪਹਿਲਾਂ ਸਾਡਾ ਫਰਜ਼ ਕੀ ਹੈ? ਅਸੀਂ ਕੌਮ ਦੇ ਹਿੱਤਾਂ ਤੇ ਪਹਿਰਾ ਦਈਏ। ਜੇ ਗੁਰੂ ਕੇ ਸਿੱਖ ਹਾਂ, ਜੇ ਕਹਿੰਦੇ ਆ ਵੀ ਹਾਂ ਗੁਰੂ ਕੇ ਸਿੱਖ ਹਾਂ, ਫਿਰ ਉੱਥੇ ਤੁਹਾਡੀ ਕਰਨੀ ਕਥਨੀ, ਤੁਹਾਡੀ ਬਹਿਣੀ, ਤੁਹਾਡੀ ਉੱਠਣੀ ਬੋਲੂਗੀ, ਤੁਹਾਨੂੰ ਕਹਿਣ ਦੀ ਲੋੜ ਨਹੀਂ ਗੀ। ਪਰ ਇਹੋ ਜਿਹੇ ਲੋਕ ਸਰਕਾਰ ਦੇ ਝੋਲੀ ਚੁੱਕ ਬਣ ਕੇ ਵਿਰੋਧਤਾ ਕਰ ਰਹੇ ਆ, ਪਰ ਨਹੀਂ, ਸਾਨੂੰ ਇਸ ਗੱਲ ਦੀ ਕਦੀ ਪਰਵਾਹ ਨਹੀਂ ਹੋਈ, ਨਾ ਅਸੀਂ ਪਰਵਾਹ ਕੀਤੀ ਹੈ। ਸਤਾਰਾਂ ਸਾਲ ਦੀ ਉਮਰ 'ਚ ਮੈਂ ਪਹਿਲੀ ਵਾਰ ਜੇਲ੍ਹ ਗਿਆ ਸੀਗਾ। ਪਤਾ ਨਹੀਂ ਕਿੰਨੇ ਕੇਸ ਆ, ਕਿੰਨੀਆਂ ਜੇਲ੍ਹਾਂ ਕੱਟੀਆਂ, ਪਰ ਹਮੇਸ਼ਾ ਸਿੱਖੀ ਸਿਧਾਂਤਾਂ ਤੇ ਕੌਮੀ ਹਿੱਤ ਤੇ ਪਹਿਰਾ ਦਿੱਤਾ। ਅੱਜ ਵੀ ਲੜਾਂਗੇ, ਅੱਜ ਵੀ ਲੜਾਂਗੇ, ਜਿੱਥੇ ਤੱਕ ਬੀਜੇਪੀ ਸੰਘ ਚਾਹੂਗਾ ਅਸੀਂ ਲੜਾਂਗੇ। ਪਰ ਅਸੀਂ ਹਮੇਸ਼ਾ ਇਸ ਗੱਲ ਸੋਚਦੇ ਹਾਂ ਵੀ ਦੇਸ਼ ਦਾ ਮਾਹੌਲ ਗੰਧਲਾ ਨਹੀਂ ਹੋਣਾ ਚਾਹੀਦਾ, ਆਪਸੀ ਪ੍ਰੇਮ ਪਿਆਰ ਭਾਈਚਾਰਾ ਦੀ ਸਾਂਝ ਬਣਨੀ ਚਾਹੀਦੀ ਹੈ। ਪਰ ਬੀਜੇਪੀ ਨੂੰ ਪਤਾ ਹੈ ਕਿ ਬੀਜੇਪੀ ਜੇ ਇਹ ਗੱਲਾਂ ਧਰਮਾਂ ਦੀ ਗੱਲ ਨਹੀਂ ਕਰੂ, ਵੋਟਾਂ ਨਹੀਂ ਮਿਲਣੀਆਂ ਨੂੰ। ਉਹ ਤਾਂ ਵਿਕਾਸ ਦੀ ਗੱਲ ਕਰਦੇ ਨਹੀਂ ਗੇ, ਉਹ ਤਾਂ ਨਫ਼ਰਤ ਫੈਲਾਉਂਦੇ ਆ, ਧਰਮਾਂ 'ਚ ਨਫ਼ਰਤ ਹੈ, ਹਿੰਦੂ ਮੁਸਲਮਾਨ ਸਿੱਖ ਕਰਤਾ ਜੀ, ਇਹਨਾਂ ਨੂੰ ਉਲਝਾਈ ਰੱਖੋ ਆ ਕੇ। ਤੇ ਕੁਛ ਸਾਡੇ ਜਾਣੇ ਜਾਣੇ 'ਚ ਕੁਛ ਸਾਡੇ ਬੰਦੇ ਆ ਉਹਦੇ ਪਿਛਲਕ ਬਣ ਜਾਂਦੇ ਆ, ਕੁਛ ਲਾਲਚ ਹੁੰਦਾ ਹੈ, ਕਈਆਂ ਦੀ ਹਉਮੈ ਨੂੰ ਪੱਠੇ ਪੈਂਦੇ ਆ, ਕਈਆਂ ਨੂੰ ਚੌਧਰ ਭਾਲਦੇ ਆ, ਰਾਜ ਸੱਤਾ ਦਾ ਸਹਾਰਾ ਲੈਂਦੇ ਆ, ਪੱਲੇ ਸਮਾਨ ਹੁੰਦਾ ਨਹੀਂ ਗਾ। ਪਰ ਅਸੀਂ ਆਪਣੇ ਅਕੀਦੇ ਪ੍ਰਤੀ, ਆਪਣੇ ਸਿਧਾਂਤਾਂ ਪ੍ਰਤੀ ਅਡੋਲ ਹਾਂ। ਹਾਂ, ਜੇ ਕਿਸੇ ਨੂੰ ਸ਼ਿਕਾਇਤ ਹੈਗੀ ਹੈ, ਜੇ ਮੰਨਦੇ ਹਾਂ ਵੀ ਕਿਸੇ ਨੂੰ ਤਕਲੀਫ ਹੈ, ਹੁੰਦੀ ਹੈ ਨਾ ਹਸਤਾਂ ਤੋਂ, ਹਰ ਬੰਦੇ ਤੋਂ, ਜਿਹੜਾ ਕੰਮ ਕਰੂਗਾ ਉਸ ਤੋਂ ਗਲਤੀਆਂ ਵੀ ਹੋਣਗੀਆਂ, ਇਹ ਕੁਦਰਤੀ ਇੱਕ ਦਸਤੂਰ ਹੈ ਕੁਦਰਤੀ। ਜਿਹਨੇ ਕਰਨੇ ਕੱਖ ਨਹੀਂ ਗਾ ਉਹਦਾ ਕੀ ਗਲਤੀ ਉਸ ਤੋਂ ਹੋਊਗੀ, ਜਿਹੜਾ ਰਹਿਣਾ ਘਰੇ ਆ ਜਿਹਨੇ ਵੀ ਤੜਕੇ ਦੁਕਾਨ ਖੋਲ੍ਹੀ, ਜੈ ਮਾਤਾ ਦੀ ਕੀਤੀ ਤੇ ਸ਼ਟਰ ਖੋਲ੍ਹ ਕੇ ਬਹਿ ਗਏ, ਰਾਤ ਨੂੰ ਬੰਦ ਕਰਤੀ ਹੈ ਹਨਾ, ਤੜਕੇ ਜੇ ਉੱਥੇ ਚਲੇ ਗਏ ਚਾਰ ਤੋਰੀ ਫੁਲਕੇ ਛਕ ਕੇ ਵਾਪਸ ਆ ਗਏ, ਉਹਨਾਂ ਕੀ ਗਲਤੀ ਹੋਊਗੀ? ਅਸੀਂ ਕਹਿੰਦੇ ਹਾਂ ਜੇ ਤੁਹਾਨੂੰ ਕੋਈ ਸਮੱਸਿਆ ਹੈ, ਕੋਈ ਦਿੱਕਤ ਹੈ, ਸਾਡੇ ਵਾਸਤੇ ਗੁਰਬਾਣੀ ਦਾ ਬੜਾ ਸਪਸ਼ਟ ਫਰਮਾਨ ਹੈ, ਹੋਏ ਇਕੱਤਰ ਮਿਲੋ ਮਰ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਆਓ ਸਿਰ ਜੋੜ ਕੇ ਬੈਠੋ, ਆਪਾਂ ਆਪਣੇ ਮਸਲੇ ਹੱਲ ਕਰੀਏ। ਪਰ ਤੁਹਾਨੂੰ ਲੱਗਦਾ ਹੈ ਵੀ ਸਾਡੀ ਗੱਲ ਨਹੀਂ ਨਿਬੜਨੀ, ਤਖਤ ਸ੍ਰੀ ਦਮਦਮਾ ਸਾਹਿਬ ਹੈ, ਉੱਥੇ ਗੱਲ ਕਰੋ। ਸ਼੍ਰੀ ਅਕਾਲ ਤਖਤ ਸਾਹਿਬ ਹੈ, ਸਾਡਾ ਸੁਪਰੀਮ ਅਥਾਰਟੀ, ਸਾਡੀ ਸੁਪਰੀਮ ਪਾਵਰ, ਸਾਡੀ ਸੁਪਰੀਮ ਕੋਰਟ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉੱਥੇ ਪਹੁੰਚੋ, ਕਰੋ ਸ਼ਿਕਾਇਤ, ਬਹਿ ਕੇ ਹੱਲ ਕਰੋ। ਪਰ ਕੋਈ ਥਾਣਾ, ਕੋਈ ਐਮ ਐਲ ਏ ਜਿੱਤਿਆ ਜਾਂ ਹਾਰਿਆ, ਕੋਈ ਸਰਕਾਰ ਸਾਡੇ ਕੌਮੀ ਫੈਸਲੇ ਨਹੀਂ ਕਰ ਸਕਦੀ। ਇਸੇ ਕਰਕੇ ਅਸੀਂ ਬੀਜੇਪੀ ਦੇ ਖਿਲਾਫ ਹਾਂ। ਤੇ ਬੀਜੇਪੀ ਸਿਰਫ ਜਿਹੜਾ ਸਵਾਲ ਕੀਤਾ ਨਾ ਪਹਿਲਾ ਸਵਾਲ, ਸਿੱਖਾਂ ਦੀ ਜ਼ੁਬਾਨ ਬੰਦ ਕਰਨ ਵਾਸਤੇ, ਸਿੱਖਾਂ ਦੀ ਆਵਾਜ਼ ਬੰਦ ਕਰਨ ਵਾਸਤੇ ਇਹ ਜਿਹੜੀ ਸਾਜ਼ਿਸ਼ਾਂ ਰਚ ਰਹੀਆਂ, ਪਰ ਅਸੀਂ ਬਿਲਕੁਲ ਬੇਖੌਫ ਲੜਾਈ ਜਾਰੀ ਰੱਖਾਂਗੇ।
ਕਿਸੇ ਹੱਦ ਤੱਕ ਜਾਣਾ ਪਿਆ ਜਾਵਾਂਗੇ, ਪਰ ਸਿੱਖੀ ਪਰੰਪਰਾਵਾਂ, ਸਿੱਖੀ ਮਰਿਆਦਾ, ਸਿੱਖੀ ਸਿਧਾਂਤਾਂ ਦਾ ਘਾਣ ਨਹੀਂ ਹੋਣ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਿਰਫ ਇੱਕ ਸਵਾਲ ਦੇ ਵਿੱਚ ਹੀ ਸਾਰੇ ਹਾਲਾਤ ਬਿਆਨ ਕਰਤੇ। ਲਾਸਟ ਸਵਾਲ ਸਾਡਾ ਆ ਜੀ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂ ਸਰੋਤਿਆਂ ਦਾ, ਜਿਨ੍ਹਾਂ ਨੇ ਸਾਰਾ ਇੰਟਰਵਿਊ ਬੜੀ ਸ਼ਿੱਦਤ ਨਾਲ ਵੇਖਿਆ। ਸਾਡੀ ਇੱਕ ਬੇਨਤੀ ਹੈ, ਧਰਮਾਂ ਦਾ ਭਾਈਚਾਰਾ ਵਧੇ। ਹਿੰਦੂ ਹੈ ਪੱਕਾ ਹਿੰਦੂ ਬਣੇ, ਜਨੇਊ ਦਾ ਧਾਰਨੀ ਹੋਵੇ। ਮੁਸਲਮਾਨ ਹੈ ਪੱਕਾ ਮੁਸਲਮਾਨ ਬਣੇ, ਪੰਜ ਵਕਤ ਦੀ ਨਮਾਜ਼ ਪੜ੍ਹੇ। ਸਿੱਖ ਹੈ ਅੰਮ੍ਰਿਤਪਾਨ ਕਰੇ। ਹਰ ਬੰਦਾ ਆਪਣੇ ਧਰਮ 'ਚ ਪਰਪੱਕ ਰਵੇ ਤੇ ਦੂਜੇ ਧਰਮਾਂ ਦਾ ਸਨਮਾਨ ਕਰੇ, ਤਾਂ ਹੀ ਸਾਡਾ ਸੁਹਾਰਦ, ਸਾਡਾ ਭਾਈਚਾਰਾ ਵੱਧ ਸਕਦਾ ਤੇ ਸਾਡੇ ਦੇਸ਼ 'ਚ ਜਿਹੜੀ ਮੁਹੱਬਤ ਤੇ ਸਾਂਝ ਬਣ ਸਕਦੀ ਹੈ। ਮੇਰਾ ਅੱਜ ਦੇ ਸਰੋਤਿਆਂ ਨੂੰ ਇਹੀ ਸੰਦੇਸ਼ ਹੈ, ਰੱਬ ਮਿਹਰ ਕਰੇ, ਹਰ ਸੰਘਰਸ਼ 'ਚੋਂ ਅਸੀਂ ਸੁਰਖਰੂ ਹੋ ਕੇ ਨਿਕਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।